ਆਪੇ ਕਾਰਣੁ ਜਿਨਿ ਕੀਆ, ਕਾਰਨ ਕੀਤਾ ਉਹਨੇ, ਤੈਨੂੰ ਪੈਦਾ ਉਸ ਟਾਈਮ ਕੀਤਾ, ਸਾਰੇ ਉਸ ਟਾਈਮ ਪੈਦਾ ਕੀਤੇ ਨੇ। ਕਿਉਂਕਿ ਗੁਰੂ ਘਰ ਚ ਇੰਨੇ ਬੰਦੇ ਕਿੱਥੋਂ ਪੈਦਾ ਹੋ ਗਏ ਇੱਕੋ ਥਾਂ? ਜਦੋਂ ਇਮਤਿਹਾਨ ਦੀ ਲੋੜ ਪੈਦਾ ਹੋਈ ਉਦੋਂ ਹੀ ਇੰਨੇ ਬੰਦੇ ਪਹਿਲਾਂ ਹੀ ਆ ਗਏ। ਸਿਰ ਦੇਣੇ ਵਾਲੇ ਵੀ ਉੱਥੇ ਭੇਜਤੇ, ਉਧਰ ਸਿਰ ਲੈਣ ਵਾਲੇ ਭੇਜੇ, ਉਧਰ ਸਿਰ ਦੇਣ ਵਾਲੇ ਭੇਜਤੇ, ਉਧਰ ਇਮਤਿਹਾਨ ਲੈਣੇ ਵਾਲੇ ਭੇਜਤੇ, ਉਧਰ ਸਟੂਡੈਂਟ ਭੇਜਤੇ ਪੱਕੇ ਪਹਿਲੇ ਪੜ੍ਹਾ ਕੇ। ਇਹ ਕਿਹਨੇ ਕੀਤਾ? ਇਹਦੇ ਪਿੱਛੇ ਕੋਈ ਕਾਰਨ ਨਹੀਂ ਹੈ। ਹਿਸਟਰੀ ਬਣ ਗਈ, ਸਿੱਖਿਆ ਬਣ ਗਈ, ਤਾਂ ਵਿਸ਼ਵਾਸ ਕਰਦੇ ਨੇ ਬਾਣੀ ਤੇ। ਵਿਸ਼ਵਾਸ ਕਿਵੇਂ ਕਰਨ ਲੋਕ? ਧਰੂ ਵਾਲੀ ਗੱਲ ਹੁਣ ਤੇ ਹੀ ਚੱਲਦੀ ਹੈ, ਵਿਸ਼ਵਾਸ ਕਰਦੇ ਨੇ, ਪਰ ਕਰਦੇ ਨੇ ਹੋਰ ਤਰੀਕੇ ਨਾਲ। ਕਹਾਣੀਆਂ ਝੂਠੀਆਂ ਬਣਾ ਲਈਆਂ, ਸਮਝ ਹੈ ਨਹੀਂ ਸੀ ਵਿਚਾਰਿਆਂ ਨੂੰ।
ਆਪੇ ਕਾਰਣੁ ਜਿਨਿ ਕੀਆ ਕਰਿ ਕਿਰਪਾ ਪਗੁ ਧਾਰਿ।
ਉਹਨੇ ਕਿਰਪਾ ਕਰਕੇ ਅੰਦਰ ਤੁਹਾਡੇ ਆਪਣੇ ਚਰਨ ਪਾਏ ਨੇ।
ਪਗ ਧਾਰੀ।
ਉਧਰ ਲੰਗਰ ਦੀ ਲੋੜ ਜਦ ਪੈਂਦੀ ਹੈ ਜਾਂ ਸੰਗਤ ਹੁੰਦੀ ਹੈ। ਕਿਉਂਕਿ ਹੁਣ ਕਾਹਦੇ ਨਹੀਂ ਫਤਿਹਗੜ੍ਹ ਵੀਹ ਪੱਚੀ ਲੰਗਰ ਲੱਗੇ ਹੋਏ ਅੱਜ? ਕਿਉਂ ਨਹੀਂ ਲੱਗੇ ਹੋਏ ਅੱਜ ਲੰਗਰ? ਇਹ Anandpur Sahib ਕਿਉਂ ਨਹੀਂ ਹੈ ਲੰਗਰ? ਟਰਾਲੀਆਂ ਲੋਕ ਕਿਉਂ ਨਹੀਂ ਜਾਂਦੇ? ਉਹ ਜਾਂ ਸੰਗਤ ਜਾਂਦੀ ਹੈ ਤਾਂ ਹੀ ਜਾਣਗੇ, ਕਾਰਨ ਬਣਿਆ ਹੋਇਆ ਹੈ। ਸੰਗਤ ਇਕੱਠੀ ਹੁੰਦੀ ਹੈ, ਕੋਈ ਕਾਰਨ ਹੈ ਤਾਂ ਲੰਗਰ ਵਾਲੇ ਚਲੇ ਜਾਂਦੇ ਨੇ।
ਜਿੰਨੇ
ਹੁਣ ਲੰਗਰ ਵਾਲੇ ਉੱਥੇ ਕੀ ਕਰਨਗੇ ਜਾ ਕੇ ਚਲਾ ਕੇ? ਜੇ ਸੰਗਤ ਜਾਂਦੀ ਹੈ ਲੰਗਰ ਵਾਲੇ ਚਲੇ ਜਾਂਦੇ, ਸੰਗਤ ਨਹੀਂ ਜਾਂਦੀ ਉਹ ਵੀ ਨਹੀਂ ਜਾਂਦੇ। ਉਹ ਜੇ ਛਕਣ ਵਾਲੇ ਹੁੰਦੇ ਨੇ ਤਾਂ ਪਕਾਉਣ ਵਾਲੇ ਵੀ ਭੇਜ ਦਿੰਦਾ। ਜਦ ਛਕਣ ਵਾਲੇ ਪੈਦਾ ਹੁੰਦੇ ਨੇ ਨਾ, ਲੋੜ ਹੁੰਦੀ ਹੈ ਨਾਮ ਦੀ, ਰਾਮ ਵੀ ਭੇਜ ਦਿੰਦਾ। ਉਹ ਕਾਰਨ ਕੋਈ ਕਰ ਦੇਵੇ ਇੱਥੇ। ਹੁਣ ਖਾਣ ਵਾਲਾ ਉੱਥੇ ਕੋਈ ਨਹੀਂ, ਉੱਥੇ ਉਹਨੇ ਹੁਣ ਭੇਜਦਾ ਵੀ ਨਹੀਂ, ਉਹ ਜਾਂਦਾ ਵੀ ਨਹੀਂ। ਉਹਨੇ ਉਹਨਾਂ ਚੱਲਦਾ ਜਿੰਨੀ ਕੁ ਲੋੜ ਉਹਨਾਂ ਹੈ ਚੱਲਦਾ, ਜਿੰਨੀ ਹੁਣ ਲੋੜ ਆ ਉਹਨਾਂ ਹੁਣ ਚੱਲਦਾ। ਫਤਿਹਗੜ੍ਹ ਸਾਹਿਬ ਵੀ ਚੱਲਦਾ ਉਹਨਾਂ, ਆਨੰਦ ਅੰਮ੍ਰਿਤਸਰ ਵੀ ਉਹਨਾਂ ਚੱਲਦਾ। ਅੰਮ੍ਰਿਤਸਰ ਇਕੱਠ ਚਾਹੇ ਜਿੰਨਾ ਮਰਜ਼ੀ ਹੋ ਜਾਵੇ, ਕਦੇ ਬਾਹਰ ਲੰਗਰ ਨਹੀਂ ਤੁਸੀਂ ਚੱਲਦੇ ਦੇਖੋ ਸਵਾ ਦਰਬਾਰ ਸਾਹਿਬ ਤੇ ਦੇਖੇ ਨਾ ਕਦੇ? ਕਿਉਂ ਕਿਉਂ ਨਹੀਂ ਚੱਲਦੇ? ਉੱਥੇ ਲੋਭੀਆਂ ਦਾ ਰਾਜ ਰਿਹਾ ਹਮੇਸ਼ਾ, ਵਿਰੋਧੀਆਂ ਦਾ ਰਾਜ ਰਿਹਾ। Anandpur Sahib ਕਿਉਂ ਆ ਜਾਂਦੇ ਲੰਗਰ? ਹਾਲਾਂਕਿ ਸ਼੍ਰੋਮਣੀ ਕਮੇਟੀ ਦਾ ਲੰਗਰ ਵੀ ਬਥੇਰਾ ਇੱਥੇ,
ਚੱਲਦਾ ਵੀ ਹੈ।
ਫਤਿਹਗੜ੍ਹ ਆ ਜਾਂਦੇ ਨੇ, ਹੋਰ ਸਾਰੀ ਜਗ੍ਹਾ ਆ ਜਾਣਗੇ, ਅੰਮ੍ਰਿਤਸਰ ਨਹੀਂ ਹੁੰਦੇ।
ਉੱਥੇ ਨਹੀਂ ਕਦੇ ਲੰਗਰ ਆਇਆ।
ਬਸ ਇਹੀ ਇਹਦੇ ਵਿੱਚ ਭੇਦ ਹੈ।
ਇਹੀ ਤੁਹਾਡਾ ਹੈੱਡਕੁਆਟਰ, ਉੱਥੇ ਲੋਕ ਜਾਂਦੇ ਨਹੀਂ, ਕਿਉਂ ਨਹੀਂ ਜਾਂਦੇ? ਹੈੱਡਕੁਆਟਰ ਕਿਉਂ ਹੈ ਫਿਰ? ਹੈੱਡਕੁਆਟਰ ਤਾਂ ਜ਼ਿਆਦਾ ਚਾਹੀਦੇ ਨੇ। ਪਬਲਿਕ ਚਾਹੇ ਦਸ ਗੁਣਾ ਚਲੀ ਜਾਵੇ, ਲੰਗਰ ਨਹੀਂ ਹੋਣਗੇ।
ਓਏ ਇਹ ਠੀਕ ਹੈ।
ਅਤੇ ਫਤਿਹਗੜ੍ਹ ਪੰਜਾਹ ਕਿਲੋਮੀਟਰ ਬਾਹਰ ਆ ਜਾਂਦਾ ਲੰਗਰ।
ਹਾਂ, ਉਹ ਸੜਕਾਂ ਤੇ ਹੈ,
ਸੜਕਾਂ 'ਤੇ ਬਹੁਤ ਦੂਰ ਦੂਰ ਤੱਕ।
ਤੁਸੀਂ ਮੋਗੇ ਤੱਕ ਚੱਲਦੇ ਲੰਗਰ ਸੜਕਾਂ ਤੇ ਨੇ।
ਸਹੀ ਗੱਲ।
ਇੱਧਰ ਚਲੇ ਜਾਓ, ਉੱਧਰ ਚਲੇ ਜਾਓ, ਚਾਲੀ ਚਾਲੀ ਕਿਲੋਮੀਟਰ ਦੇ ਬਾਹਰ ਬਾਹਰ ਤੱਕ ਲੰਗਰ ਨੇ।
ਹਾਂਜੀ ਹਾਂਜੀ, ਤੰਬੂ ਤੱਕ ਲੱਗਦੇ ਇੱਥੇ।
ਕਰ ਕਿਰਪਾ ਪਗਧਾਰ।
ਕਰ ਕਰੀ ਕਿਰਪਾ, ਜਦ ਕਿਰਪਾ ਕਰਦਾ ਹੈ ਆਪਣੇ ਚਰਨ
ਪੱਕ ਥਾਂ।
ਕਿਸੇ ਦੇ, ਕਿਸੇ ਨੂੰ ਜਿਹਦੇ ਹਿਰਦੇ 'ਚ ਵਸਦਾ ਚਰਨ ਤਾਂ ਉੱਥੇ ਧਾਰਨੇ ਹੀ ਨੇ, ਉਹਨੇ ਧਾਰਨ ਕਰਨੇ ਨੇ ਆਪਣੇ ਚਰਨ, ਯਾਨੀ ਆਪਣਾ ਗਿਆਨ ਦਿੰਦਾ ਉੱਥੇ। ਗੁਰ ਕੇ ਚਰਨ ਬਸੈ ਮੇਰੇ ਹੀਰੇ, ਉਹਦੇ ਹਿਰਦੇ 'ਚ ਆਪਣੇ ਚਰਨ ਟਿਕਾ ਦਿੰਦਾ, ਆਪਣੇ ਗੁਣ ਟਿਕਾ ਦਿੰਦਾ। ਚਰਨ ਗੁਣੇ ਹੁੰਦੇ ਨੇ, ਚਰਨ ਹੋਰ ਕੁਝ ਨਹੀਂ ਹੁੰਦਾ, ਆਪਣੇ ਗੁਣ ਨੇ, ਆਪਣੇ ਗੁਣ ਪੈਦਾ ਕਰ ਦਿੰਦਾ ਉੱਥੇ। ਚਰਨ ਗੁਣ ਹੁੰਦੇ ਨੇ, ਚਰਨ ਦਾ ਮਤਲਬ ਹੁੰਦਾ ਪਾਰਟ, ਉਹ ਗੁਣ ਸਾਰੇ ਉਹਦੇ ਪਾਰਟ ਨੇ। ਸਗਲ ਗੁਣ ਜ਼ਿਆਦਾ ਆ ਗਿਆ, ਸਗਲ ਗੁਣ ਦਾ ਮਤਲਬ ਬਹੁਤੇ ਗੁਣ ਨੇ, ਇੱਕ ਗੁਣ ਇੱਕ ਪਾਰਟ ਹੋ ਗਿਆ। ਇਹ ਗੁਣ ਚਰਨ ਨੇ ਉਹਦੇ ਸਾਰੇ, ਉਹਦੇ ਜੋ ਇਹ ਜਿਹੇ ਗੁਣ ਆਪਣੇ ਵਰਗੇ ਫਰੀਦ ਦਾ ਬੁਰੇ ਦਾ ਭਲਾ ਕਰ, ਬੁਰੇ ਦਾ ਭਲਾ ਕਿਵੇਂ ਹੋਊਗਾ? ਜਦੋਂ ਉਹਦੇ ਵਰਗੇ ਗੁਣ ਹੋਣਗੇ ਨਾ, ਜਿਹਦੇ ਅੰਦਰ ਬਾਣੀ ਦਾ ਸੋਝੀ ਪੈਦਾ ਹੋਊਗੀ, ਉਹਦੇ ਗੁਣ ਉਹੋ ਜਿਹੇ ਹੋਣਗੇ ਜਿਹੇ ਜਿਹੇ ਇੱਕ ਦੇ ਗੁਣ ਨੇ। ਐ ਦੱਸਿਆ ਨੇ Gurbani 'ਚ, ਇੱਕ ਦੇ ਗੁਣ ਨੇ। ਸਾਬਤ ਸੂਰਤ ਦਸਤਾਰ ਸਿਰੇ ਦੇ ਜਿਹੜੇ ਗੁਣ ਨੇ, ਉਹਨਾਂ ਉਹੀ ਗੁਣ ਗਾਏ ਨੇ Gurbani 'ਚ। ਉਹਦੇ 'ਚ ਗੁਣ ਨੇ, ਸ਼ਕਤੀ ਨਹੀਂ ਹੁੰਦੀ। ਦੇਖੋ ਗੁਣ ਹੋਣੇ ਹੋਰ ਗੱਲ ਹੈ, ਸ਼ਕਤੀ ਹੋਣੀ ਹੋਰ ਗੱਲ ਹੈ। ਹਾਂ, ਸ਼ਕਤੀ ਹੋਰ ਗੱਲ ਹੈ। ਸੁਭਾਅ ਹੈ ਜਿਹਾ, ਤਾਕਤ ਹੈ ਨਹੀਂ ਉਹ। ਸੁਭਾਅ ਹੋ ਜਿਹਾ ਹੋਣਾ ਹੋਰ ਗੱਲ ਹੈ, ਤਾਕਤ ਉਹੋ ਜਿਹੀ ਹੋਣੀ ਹੋਰ ਗੱਲ ਹੈ, ਪਾਵਰ ਉਹੋ ਜਿਹੀ ਹੋਣੀ ਹੋਰ ਗੱਲ ਹੈ। ਪਾਵਰ ਤਾਂ ਪਰਮੇਸ਼ਰ ਦੀ ਰਹੂਗੀ, ਪਰ ਉਹਦਾ ਦੱਸਣ ਵਾਲਾ ਹੀ ਹੈ, ਦੱਸੇ ਸਕਦਾ ਉਹ ਬਿਰਛ ਹੈ, ਉਹ ਨਾ ਛਾਂ ਹੈ, ਬਿਰਛ ਨਹੀਂ ਹੈਗਾ। ਸਾਇਆ ਰੂਪੀ ਸਾਧ ਹੈ, ਜਿਵੇਂ ਛਾਂ ਅਜੇ ਲਾਈਟ ਹੈ ਉਰੇ, ਲਾਈਟ ਉਹ ਜਿਹੜਾ ਬਲਬ ਦੇ ਵਿੱਚ ਲਾਈਟ ਹੈ, ਪਿੱਛੇ ਜਿਹੜੀ ਬਿਜਲੀ ਆਉਂਦੀ ਹੈ, ਉਹ ਚੀਜ਼ ਨਹੀਂ ਹੈ ਲਾਈਟ। ਉਹਨੂੰ ਤਾਂ ਆਪਾਂ ਸਟੋਰ ਕਰ ਸਕਦੇ ਹਾਂ ਬੈਟਰੀ ਦੇ ਵਿੱਚ। ਇਹਨੂੰ ਕਰਕੇ ਦਿਖਾਓ ਬੈਟਰੀ ਸਟੋਰ।
ਤੇਲ ਜਿਹੜਾ ਹੈਗਾ ਹੋਰ ਚੀਜ਼ ਹੈ, ਜਿਹੜੀ ਉਹ ਤੋਂ ਲਾਈਟ ਪੈਦਾ ਹੋਈ ਹੈ ਹੋਰ ਚੀਜ਼। ਜਿਹੜੀ ਲਾਈਟ ਹੈ ਨਾ, ਇਹ ਲਾਈਟ ਜੋ ਸਾਰੇ ਗੁਣ ਨਹੀਂ ਹੁੰਦੇ ਤੇਲ ਵਾਲੇ, ਤੇਲ ਵਾਲੇ ਗੁਣ ਲਾਈਟ 'ਚ ਨਹੀਂ ਹੁੰਦੇ, ਪੈਦਾ ਉਹ ਤੋਂ ਹੀ ਹੋਈ ਹੋਈ ਹੈ। ਚਾਹੇ ਤੇਲ ਤਾਂ ਖਾਣ ਦੇ ਵੀ ਕੰਮ ਆ ਜਾਂਦਾ, ਸਿਰ ਨੂੰ ਲਾਉਣ ਦੇ ਵੀ ਕੰਮ ਆ ਜਾਂਦਾ, ਤੇਲ ਨਾਲ ਇੰਜਣ ਵੀ ਚੱਲ ਜਾਂਦਾ, ਲੁਬਰੀਕੇਸ਼ਨ ਦੇ ਵੀ ਕੰਮ ਆ ਜਾਂਦਾ, ਪਰ ਲਾਈਟ ਤਾਂ ਇੱਕੋ ਹੀ ਕੰਮ ਕਰਦੀ ਹੈ। ਲਾਈਟ ਸਿਰਫ ਦਰਸ਼ਨ ਕਰਾਉਂਦੀ ਹੈ, ਹੋਰ ਕੁਝ ਨਹੀਂ ਕਰਦੀ। ਬਸ ਗਿਆਨ ਦਰਸ਼ਨ ਕਰਾਉਂਦਾ, ਹੋਰ ਨਹੀਂ ਕੁਝ ਕਰਦਾ, ਹੋਰ ਨਹੀਂ ਉਹਦੇ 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 ਕੋਲ ਨਹੀਂ ਹੋਰ ਕੁਝ ਹੁੰਦਾ। Gurbani ਦਰਸ਼ਨ ਕਰਾਉਂਦੀ ਹੈ। ਕਿਹਦਾ? ਪਹਿਲਾਂ ਆਤਮ ਆਪਣੇ ਘਟ ਦਾ ਹਰ, ਫਿਰ ਘਟ ਘਟ ਮੈਂ ਹਰ ਜੂ ਬਸ। ਬਸ
ਕਰਤੇ ਹੱਥ ਵਡਿਆਈਆਂ ਬੂਝੋ ਗੁਰ ਵਿਚਾਰੇ।
ਇਹ ਤਾਂ ਕਰਤੇ ਦੇ ਹੱਥ ਵਡਿਆਈਆਂ ਨੇ, ਪਰਮੇਸ਼ਰ ਦੇ ਹੱਥ ਵਡਿਆਈਆਂ ਨੇ। ਜਿਹਦੇ ਮਰਜ਼ੀ ਗੁਣ ਪੈਦਾ ਕਰ ਦੇਵੇ ਉਹ, ਜਿਹਨੂੰ ਮਰਜ਼ੀ ਦੇ ਦੇਵੇ, ਜਿਹਦੇ ਮਰਜ਼ੀ ਅੰਦਰ ਲਿਖ ਦੇਵੇ, ਲਿਖਣਾ ਉਹਨੇ ਲੇਖ,
ਜਿਹਦੇ ਮਰਜੀ ਪੱਗ ਧਾਰ ਲਵੇ।
ਜਿਹਦੇ ਮਰਜ਼ੀ ਪਗ ਧਾਰ ਦੇਵੇ, ਜਿਹਨੂੰ ਮਰਜ਼ੀ ਸਮਝਾ ਦੇਵੇ, ਅੰਦਰੋਂ ਸੋਝੀ ਦੇ ਦੇਵੇ। ਸੋਝੀ ਤਾਂ ਅੰਦਰੋਂ ਹੀ ਦੇਣੀ, ਜਿਹਨੂੰ ਮਰਜ਼ੀ ਦੇ ਦੇਵੇ। ਸਾਇੰਸਦਾਨ ਨੇ ਵਿਚਾਰੇ ਨੂੰ ਸੋਝੀ ਕਿੱਥੋਂ ਆਉਂਦੀ ਹੈ? ਕਿਸੇ ਨੂੰ ਸੁਪਨਾ ਆ ਜਾਂਦਾ, ਕਿਸੇ ਨੂੰ ਕਹਿੰਦਾ ਮੈਨੂੰ ਬੈਠੇ ਬੈਠੇ ਨੂੰ ਐ ਹੋ ਗਿਆ, ਐ ਹੋ ਗਿਆ। ਉਹ ਵੀ ਕੀ ਹੈ? ਉਹ ਵੀ ਉਹੀ ਹੈ, ਭਗਤਾਰੇ। ਉਹਨਾਂ ਨੂੰ ਮਾਇਆ ਦਾ, ਮਾਇਆ ਦੀ ਸੋਝੀ ਹੈ, ਨਿਰਾਕਾਰੀ ਸੋਝੀ। ਉਹਨਾਂ ਦੀ ਉੱਥੇ ਹੀ ਰੁਚੀ ਹੈ, ਭਗਤੀ ਕੀਤੀ ਹੈ, ਉਹਨਾਂ ਨੇ ਉਹੀ ਮੰਗਿਆ, ਭਗਤਾਂ ਨੇ ਇਹ ਮੰਗਿਆ।
ਲਿਖਿਆ ਫੇਰ ਨ ਸਕੀਐ ਜਿਉ ਭਾਵੀ ਤਿਉ ਸਾਰਿ।
ਲਿਖਿਆ ਹੋਇਆ ਉਹਦਾ ਕੁਝ ਵੀ ਹੋਵੇ ਫਰਮਾਨ, ਵਾਪਸ ਨਹੀਂ ਫੇਰਿਆ ਨਹੀਂ ਜਾ ਸਕਦਾ। ਜਿਹੜੀ ਸੋਝੀ ਦੇ ਦੇਵੇ ਉਹ ਸਾਰੇ ਜੀਵਨ ਜਿੱਦਣ ਉਹਨੇ ਚਾਹਣਾ ਨਾ ਸਾਰਿਆਂ ਨੂੰ ਮੁਕਤ ਕਰ ਦੇਵੇ, ਚਾਹੇ ਉਹਨੂੰ ਕਿਹੜਾ ਕੋਈ ਪੁੱਛਣ ਵਾਲਾ ਕਿਉਂ ਮੁਕਤ ਕੀਤਾ। ਜਬ ਉਦ ਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਾ ਦੇਹ ਅਪਾਰਾ। ਆਪਣੇ ਅੰਦਰੋਂ ਬਾਹਰ ਕੱਢਤੇ, ਇੱਥੇ ਭੇਜਤੇ, ਸੱਚਖੰਡ ਚੋਂ ਬਾਹਰ ਕੱਢਤੇ, ਚਲੋ ਬਈ ਇੱਧਰ ਆਓ ਤੁਸੀਂ ਏਰੀਏ 'ਚ। ਜਬ ਆ ਕਰਖ ਕਰਤੋ ਹੋ ਕਬੂ, ਜੇ ਸਾਰਿਆਂ ਨੂੰ ਭਲੇ ਜਗਾਉਣਾ ਚਾਹੇ ਜਗਾ ਨਹੀਂ ਸਕਦਾ। ਇੱਕ ਸੁੱਤਾ ਆਦਮੀ ਸਾਰਿਆਂ ਨੂੰ ਜਗਾ ਦੂ, ਇੱਕ ਜਾਗਦਾ ਆਦਮੀ ਸਾਰੇ ਸੁੱਤਿਆਂ ਨੂੰ ਜਗਾ ਦੂਗਾ। ਉਹ ਕਹਿੰਦਾ ਆਪੇ ਜਾਗੋ। ਹਾਲੇ ਤਾਂ ਤਮਾਸ਼ਾ ਦੇਖਦੇ ਨੇ ਉਹ। ਤਮਾਸ਼ਾ ਕੀ ਦੇਖਦੇ ਨੇ? ਦੇਖਦੇ ਭਲਾ ਕਿਹੜਾ ਜਾਗਦਾ ਆਪੇ।
ਤਮਾਸ਼ਾ ਕੀ ਹੈ? ਜਗਤ ਤਮਾਸ਼ਾ ਕੀ ਹੈ? ਜਗਤ ਤਮਾਸ਼ਾ ਨਹੀਂ ਹੈਗਾ ਜਿਹੜਾ ਤੁਸੀਂ ਦੇਖਦੇ ਹੋ। ਇਹ ਸੁੱਤੇ ਪਏ ਨੇ ਬੜੇ ਕਲਾਕਾਰ, ਦੇਖਦੇ ਹਾਂ ਕਿਹੜਾ ਜਾਗਦਾ ਇਹਨਾਂ ਚੋਂ ਆਪਣੇ ਆਪ ਨੂੰ।
ਹੂੰ।
ਕਹਿਣਾ ਕੁਝ ਨਹੀਂ ਕਿਸੇ ਨੂੰ। ਆਹ ਦੱਸਤਾ ਇਹਨਾਂ ਨੂੰ ਥੋੜਾ ਜਿਹਾ ਜਗਾ ਕੇ, ਜਾਗੋ ਵੀ ਕਿਹੜਾ ਜਾਗਦਾ ਬੜੇ। ਬਹੁਤ ਦੇਰ ਫਿਰ ਚੁੱਪ ਕਰਕੇ ਬੋਲਣਗੇ ਨਹੀਂ ਬੇਸ਼ਰਮ। ਬਹੁਤੇ ਬਹੁਤੀਆਂ ਕਲਾ ਬਹੁਤੀ ਇਹ ਕਰਦੇ ਹੁਣ ਵਰਡ ਵਰਡ ਬਹੁਤੇ ਕਲਾਕਾਰ ਬਣਦੇ ਤੇ ਉੱਥੇ ਜਿਹੜੇ ਜ਼ਿਆਦਾ ਕਲਾਕਾਰ ਬਣਦੇ ਤੇ ਉਹੀ ਭੇਜਤੇ ਇੱਥੇ, ਚਲੋ ਜਾ ਕੇ ਦਿਖਾਓ ਹੁਣ। ਹੁਣ ਇੱਥੇ ਸਾਰੇ ਧੱਕੇ ਖਾ ਕੇ ਨਾ ਹੁਣ ਬਹੁਤ ਦੇਰ ਨਹੀਂ ਬੋਲੂ, ਉਹ ਕਹਿੰਦੇ ਜਾਣਦੇ ਆ ਅਸੀਂ ਤੈਨੂੰ, ਅਸੀਂ ਦੇਖਦੇ ਰਹੇ ਹਾਂ।
ਹੂੰ।
ਹਾਂ, ਤੇਰੇ ਖਰਾਟੇ ਸਾਡੇ ਉਹ ਕੀਤੇ ਨੇ ਮੋਬਾਈਲ 'ਚ
ਰਿਕਾਰਡ ਕੀਤੇ।
ਰਿਕਾਰਡ ਕੀਤੇ ਹੋਏ ਨੇ, ਬੈਠਾ ਹੀ ਸੌ ਜਾਂਦਾ ਸੀ।
ਉੱਥੇ ਜਾ ਕੇ ਸੁਣਾਇਆ ਇਹਨਾਂ ਨੂੰ।
ਲਿਖਿਆ ਫੇਰ ਨ ਸਕੀਐ ਜਿਉ ਭਾਵੀ ਤਿਉ ਸਾਰਿ।
ਲਿਖਿਆ ਫੇਰ ਨਾ ਸਕੀਏ, ਉਹਦਾ ਲਿਖਿਆ ਨਹੀਂ ਫੇਰਿਆ ਜਾਂਦਾ।
ਜਿਉ
ਫਰਮਾਨ ਉਹਦਾ ਫਰਮਾਨ ਕੋਈ ਫੇਰ ਸਕਦਾ ਹੈ, ਚਾਹੇ ਗਿਆਨ ਦੇ ਦੇਵੇ, ਚਾਹੇ ਅਗਿਆਨਤਾ ਦੇ ਦੇਵੇ, ਚਾਹੇ ਜੰਮਣ ਦਾ ਹੋਵੇ, ਚਾਹੇ ਮਰਨ ਦਾ ਹੋਵੇ, ਚਾਹੇ ਕਿਸੇ ਪਦਾਰਥ ਦੇ ਮਿਲਣ ਦਾ ਹੋਵੇ। ਜੇ ਕਿਸੇ ਨੂੰ ਕੋਈ ਚੀਜ਼ ਦਵੇ ਕੋਈ ਰੋਕ ਨਹੀਂ ਸਕਦਾ। ਜੇ ਕਿਸੇ ਤੇ ਖੋਹ ਲਵੇ ਤਾਂ ਵੀ ਨਹੀਂ ਕੋਈ ਰੋਕ ਸਕਦਾ। ਜੇ ਉਹਨੇ ਕਹਤੇ ਕੋਈ ਚੀਜ਼ ਖੋਹਣੀ ਆ, ਉੱਥੇ ਵੀ ਨਹੀਂ ਕਿਸੇ ਦਾ ਬਸ ਚੱਲਦਾ। ਜੇ ਕੋਈ ਚੀਜ਼ ਦੇਣੀ ਹੈ ਤਾਂ ਵੀ ਨਹੀਂ ਬਸ ਚੱਲਦਾ। ਕਿਸੇ ਦਾ ਕੁਛ ਵੀ ਨਹੀਂ ਬਸ ਚੱਲਦਾ। ਇਸ ਕਰਕੇ ਜੋ ਉਹਦਾ ਫਰਮਾਨ ਹੈ, ਲਿਖਤ ਆ ਗਈ, ਉਹਦੀ ਉਹਦਾ ਕੋਈ ਇਲਾਜ ਨਹੀਂ ਕਿਸੇ ਕੋਲ। ਬਾਕੀ ਸਭ ਕਹਾਣੀਆਂ ਝੂਠੀਆਂ ਨੇ ਵੀ ਚਲੋ ਵਿਸ਼ਨੂੰ ਕੋਲ ਚੱਲੀਏ, ਜੇ ਸਾਡਾ ਪਤੀ ਮਰ ਗਿਆ ਇਹਦਾ ਮਰਨਾ ਨਹੀਂ ਚਾਹੀਦਾ ਇਹਨੂੰ, ਇਹ ਸਭ ਝੂਠ ਹੈ। ਜਾਂ ਉੱਥੇ ਮਾਤਾ ਸੁਲੱਖਣੀ ਦੇ ਕੋਈ ਔਲਾਦ ਨਹੀਂ, ਤੁਸੀਂ ਲਿਖ ਦਿਓ, ਇਹ ਸਭ ਝੂਠ ਹੈ। Gurbani ਨਹੀਂ ਮੰਨਦੀ, Gurbani ਤਾਂ ਕਹਿੰਦੀ ਹੈ ਕਿ ਉੱਥੇ ਵੀ ਤੈਂ ਲਿਖਣਾ, ਇੱਥੇ ਵੀ ਤੈਂ ਲਿਖਣਾ। ਜਿਹਨੂੰ ਲਿਖਣਾ ਕਹਿੰਦੇ ਨੇ ਉਹਨਾਂ ਦਾ Gurbani ਵੀ ਨਹੀਂ ਇੱਕ ਪੰਕਤੀ ਲਿਖੀ। ਜਿਹਨੂੰ ਲਿਖਣ ਦੀ ਪਾਵਰ ਦਿੰਦਾ, ਇੱਕ ਪੰਕਤੀ Gurbani ਦੀ ਬਣੀ ਹੈ। ਉਹ ਤੋਂ ਜ਼ਿਆਦਾ ਤਾਂ ਭੱਟਾਂ ਕੋਲ ਤਾਕਤ ਹੈ ਜੇ ਆਪਾਂ ਮੰਨ ਲਈਏ ਫਿਰ, ਜਿਹਨਾਂ ਨੇ Gurbani ਲਿਖੀ ਹੈ। ਅੰਨੇ ਹੋ ਕੇ ਜੋ ਮਰਜ਼ੀ ਕਹੀ ਜਾਓ, ਜੋ ਮਰਜ਼ੀ ਮੰਨੀ ਜਾਓ। Gurbani ਲਿਖਣਾ ਜਾਂ ਬੋਲਣਾ ਕੋਈ ਉਹ ਨਹੀਂ ਹੈ, ਮੀਟਰ ਵੀ ਨਹੀਂ। ਪਰ ਗੁਰ Nanak ਮੰਨਦੇ ਨੇ ਵੱਡਾ ਸਾਰੇ। ਪੰਚਮ ਪਾਤਸ਼ਾਹ ਗੁਰ Nanak ਦਾ ਨਾਮ ਲੈ ਰਿਹਾ ਹੈ। ਗੁਰ Nanak ਦੇ ਵਿੱਚ ਕੋਈ ਪਾਵਰ ਨਹੀਂ ਸੀ, ਘੱਟ ਪਾਵਰ ਸੀ।
ਬੀਬੀ ਨਾਨਕੀ ਦੇ ਔਲਾਦ ਨਹੀਂ ਹੈ। ਕਿਉਂ ਬਈ? ਉਹ ਨਹੀਂ ਸੀ ਕਰ ਸਕਦੇ ਆਪਣੇ ਘਰ।
ਹੂੰ।
ਨਾਲੇ ਐਡਾ ਪ੍ਰੇਮ ਕਰਦੀ ਸੀ ਭੈਣ, ਉਹ ਵੀ ਕਰਦੇ ਸੀ ਨਾਨਕੀ ਨਾਲ। ਉਹ ਤਾਂ ਲੋੜ ਹੀ ਨਹੀਂ ਸੀ ਮੰਗਣ ਦੀ ਵੀ, ਉਹਨੂੰ ਪਤਾ ਹੀ ਸੀ। ਉਹਨਾਂ ਨੇ ਭਾਣਾ ਮੰਨਿਆ, ਭਾਣਾ ਮੰਨਣ ਦਾ ਉਪਦੇਸ਼ ਦਿੱਤਾ ਵੀ ਇਹ ਸੋਚੋ ਹੀ ਨਾ ਇੱਧਰ ਨੂੰ, ਇਹ ਤਾਂ ਸੰਸਾਰੀ ਬੰਦਿਆਂ ਦੀਆਂ ਸੋਚਾਂ ਨੇ, ਸੰਸਾਰੀ ਬਣਾਇਆ ਤੁਹਾਨੂੰ ਇਹ ਸੋਚ ਕੇ ਇੱਧਰ ਨੂੰ ਲਿਜਾ ਕੇ, ਤਾਂ ਸੰਸਾਰੀ ਬੰਦਿਆਂ ਦੀਆਂ ਗੱਲਾਂ ਨੇ।
ਹੂੰ।
ਮਾਤਾ ਸੁੰਦਰੀ ਨੇ ਬਾਵਜੂਦ ਦਸਮ ਪਾਤਸ਼ਾਹ ਦੇ ਕਹਿਣ ਤੇ ਮੁੰਡਾ ਪਾਲ ਲਿਆ, ਅਜੀਤ ਸਿੰਘ ਨੂੰ ਰੱਖ ਲਿਆ, ਉਹਨੇ ਕਲੰਕ ਲਵਾਤਾ। ਬਾਅਦ 'ਚ ਦਸਮ ਪਾਤਸ਼ਾਹ ਨੇ ਕਿਹਾ ਰਹਿਣ ਦੋ, ਇਹ ਨਾ ਕਰਿਓ, ਨਹੀਂ ਹਟੇ, ਕਲੰਕ ਲਵਾਇਆ ਉਹਨੇ, ਫਿਰ ਕੀ ਕੀਤਾ? ਬਾਅਦ 'ਚ ਪਛਤਾਉਣ ਵਾਲੀ ਗੱਲ ਹੋਈ ਨਾ। ਉਹ ਹਿਸਟਰੀ 'ਚ ਲਿਖਿਆ ਹੋਇਆ ਜੋ ਕੁਝ ਕਰਦਾ ਰਿਹਾ ਉਹ। ਉਹਦੀ ਸਿੱਖਿਆ ਬਚਪਨ ਦੀ, ਉਹਦਾ ਖੂਨ, ਉਹਦੀ ਸੁਸਾਇਟੀ, ਉਹ ਚੀਜ਼ ਸੀ।
ਉਹ ਸਾਹਿਬਜ਼ਾਦਿਆਂ ਦੀ ਗੱਲ,
ਸ਼ਕਲ ਦੇਖ ਲਈ,
ਹੂੰ।
ਸਾਹਿਬਜ਼ਾਦਿਆਂ ਦੀ ਕਿਵੇਂ ਮੇਲ ਖਾ ਜਾਂਦੀ?
ਕਿੱਥੇ ਸਾਹਿਬਜ਼ਾਦੇ, ਕਿੱਥੇ ਉਹ, ਉਹਦਾ ਕਿਉਂ ਨਹੀਂ ਨਾਂ ਲੈ ਰਹੇ ਸਿੱਖ ਇਤਿਹਾਸ 'ਚ? ਉਹਦਾ ਜ਼ਿਕਰ ਹੀ ਨਹੀਂ ਕਰ ਰਹੇ। ਜੇ ਜ਼ਿਕਰ ਕਰਦੇ ਨੇ ਬਦਨਾਮੀ ਹੁੰਦੀ ਹੈ ਉਹਦਾ। ਇਤਿਹਾਸਕਾਰਾਂ ਨੇ, ਮੁਸਲਮਾਨਾਂ ਨੇ ਲਿਖਤਾ ਜ਼ਿਕਰ ਉਹਦਾ, ਅਸੀਂ ਤਾਂ ਜ਼ਿਕਰ ਹੀ ਨਹੀਂ ਕੀਤਾ ਕਦੇ ਉਹਦਾ ਵੀ ਥਾਂ ਵੀ ਕੋਈ ਕੀਤਾ ਸੀ
ਹੂੰ। ਪਤਾ ਨਹੀਂ।
ਵੀ ਤਾਂ ਕਿ ਮਾਤਾ ਨੂੰ ਕਹਿਣਗੇ ਵੀ ਉਹਨਾਂ ਨੇ ਗਲਤ ਕੰਮ ਕੀਤਾ ਹੀ ਕੀਤਾ। ਬਹੁਤ ਸਾਰੀਆਂ ਗੱਲਾਂ ਅਸੀਂ ਕਹਿੰਦੇ ਨਹੀਂ, ਜਾਣ ਕੇ ਨਹੀਂ ਕਹਿੰਦੇ। ਜਿਹੜੀਆਂ ਗਲਤੀਆਂ ਕੀਤੀਆਂ ਹੋਣ ਹੋ ਗਈਆਂ, ਅਸੀਂ ਉਹਨਾਂ ਦਾ ਜ਼ਿਕਰ ਹੀ ਨਹੀਂ ਕਰਦੇ ਵੀ ਚਲੋ ਕਿਉਂ ਕਰਨਾ ਜ਼ਿਕਰ, ਚੁੱਪੇ ਕਰ ਜਾਓ।
ਹਾਂ, ਹੋ ਗਈਆਂ।
ਇਤਿਹਾਸ ਤੇ ਆਪਾਂ ਨੇ ਕੀ ਲੈਣਾ, ਇਤਿਹਾਸ ਨੂੰ ਛੱਡੋ ਪਰੇ, ਗੱਲ Gurbani ਦੀ ਕਰੋ। ਇਹਦਾ ਮਤਲਬ ਹੈ ਉਹਨਾਂ ਦੇ ਉੱਤੇ, ਮਾਤਾ ਸੁੰਦਰੀ ਤੇ ਸੰਸਾਰ ਭਾਰੂ ਸੀ, ਸੰਸਾਰੀ ਮਤ ਭਾਰੂ ਸੀ, ਮੋਹ ਭਾਰੂ ਸੀ, ਨਹੀਂ ਤਾਂ ਕੋਈ ਕਾਰਨ ਨਹੀਂ ਸੀ।
ਜੇ
ਇਹ ਤੋਂ ਮਤਭੇਦ ਦਾ ਪਤਾ ਲੱਗਦਾ। ਦਸਮ ਪਾਤਸ਼ਾਹ ਨਾਲ ਮਤਭੇਦ ਸੀ। ਜੋ ਇਹ ਚਾਹੁੰਦੇ ਸੀ ਪਰਿਵਾਰ, ਉਹ ਤਾਂ ਉਲਟ ਹੋਇਆ। Anandpur Sahib ਜੋ ਮਾਤਾ ਗੁਜਰੀ ਚਾਹੁੰਦੀ ਸੀ, ਉਹ ਦੂਏ ਵੀ ਚਾਹੁੰਦੇ ਸੀ, ਭਾਵੇਂ ਬੋਲਦੇ ਨਹੀਂ ਸੀ। ਹੋ ਗਿਆ ਉਹੀ ਜੋ ਉਹਨਾਂ ਨੂੰ ਸ਼ੱਕ ਸੀ, ਇਸ ਕਰਕੇ ਉਹ ਕਹਿੰਦੇ ਸੀ ਗਲਤ ਹੋ ਗਿਆ। ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਇੱਦਾਂ ਹੋਣਾ। ਉਹਨਾਂ ਮਤਲਬ ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹ ਸਭ ਕੁਝ ਹੈ ਹੋਣਾ। ਉਹਨਾਂ ਦੇ ਭਾਵੇਂ ਗਲਤ ਹੋਇਆ, ਪਰ ਗੁਰੂ ਦਸਮ ਪਾਤਸ਼ਾਹ ਨੂੰ ਪਤਾ ਹੀ ਹੈ ਵੀ ਪਰਮੇਸ਼ਰ ਦਾ ਉਹਦਾ ਭਾਣਾ ਮੰਨਣਾ ਉਹਨਾਂ ਨੇ। ਉਹ ਜਿਹੜੀ ਅਵਸਥਾ ਸਾਹਿਬਜ਼ਾਦੇ ਲੈ ਗਏ ਮਿਲ ਜਾਂਦੀ, ਫਿਰ
ਹੂੰ।
ਮਿਲ ਜਾਂਦੀ। ਉਹ ਹੁਣ ਕੀ ਜਾਣਨੇ ਗੱਲ ਨੂੰ ਵੀ ਇਹ ਗੱਲ ਕੀ ਹੈ, ਕੌਣ ਜਾਣੇ ਇਸ ਗੱਲ ਨੂੰ?
ਹੂੰ। ਜਿਉ ਭਾਵੀ ਤਿਉ ਸਾਰ।
ਜੋ ਭਾਵੀ ਤੇ ਸਾਰ।
ਬਹੁਤ ਵਧੀਆ, ਬਹੁਤ ਸੋਹਣਾ।